ਢਿੱਲੋਂ ਸਾਹਿਬ, ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਿੱਤ ਨਵੇਂ ਉਦਘਾਟਨ ਕੀਤੇ ਜਾ ਰਹੇ ਆ, ਅੱਜ ਵੀ ਉਦਘਾਟਨ ਹੋਇਆ, ਕੀ ਕਹਿਣਾ ਚਾਹੋਗੇ?
ਅੱਜ ਪਿੱਛੋਂ ਵੀ ਪਿੰਡਾਂ ਚੋਂ ਆਇਆ ਜੀ, ਕਈ ਪਿੰਡਾਂ 'ਚੋਂ ਉਦਘਾਟਨ ਕਰਕੇ ਆਇਆ ਔਰ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਜਗ੍ਹਾ ਜਗ੍ਹਾ ਇਹ ਕੰਮ ਹੋ ਰਿਹਾ। ਜਿਹੜਾ ਹੁਣ ਇਸ ਟਾਈਮ ਤੇ ਕਰਕੇ ਹਟੇ ਸੀਵਰੇਜ ਦਾ, ਉਧਰਲੀ ਕਲੋਨੀਆਂ ਕੱਟੀਆਂ ਵੀਆਂ ਸੀ ਸਾਰੀਆਂ, ਉਹਨੂੰ ਸ਼ਹਿਰ ਦੇ ਨਾਲ ਕਨੈਕਟ ਕਰਨ ਦੇ ਲਈ ਰੇਲਵੇ ਦੇ ਥੱਲੋਂ ਦੀ ਅੰਡਰਪਾਸ ਦਾ ਇਹ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ। ਔਰ ਜੇ ਪੂਰੇ ਸ਼ਹਿਰ 'ਚ ਦੇਖੋਗੇ ਤੁਸੀਂ, ਹਰ ਜਗ੍ਹਾ ਕੰਮ ਹੋ ਰਿਹਾ। ਸਿਰਫ ਇੱਕੋ ਚੀਜ਼ ਆ, ਇਹ ਨੇਕ ਨੀਤੀ ਦਾ। ਪਹਿਲਾਂ ਇਹੀ ਫੰਡ ਜਿਹੜੇ ਸਾਡੇ ਟੈਕਸ ਦੇ ਪੈਸੇ ਸੀ, ਇਹ ਫਾਲਤੂ ਸਕੀਮਾਂ 'ਚ ਪਾ ਕੇ ਖਾ ਜਾਂਦੇ ਸੀ। ਹੁਣ ਉਹ ਸਾਰਾ ਪੈਸਾ ਸਾਡੇ ਵਿਕਾਸ ਦੇ ਕੰਮਾਂ ਤੇ ਲੋਕਾਂ ਵੱਲ ਆ ਰਿਹਾ। ਇਹ ਮਾਨ ਸਾਹਿਬ ਦੀਆਂ ਜਿਹੜੀਆਂ ਸਿੱਧੇ ਦਿਸ਼ਾ ਨਿਰਦੇਸ਼ ਨੇ ਇਮਾਨਦਾਰੀ ਦੇ, ਉਹਦਾ ਨਤੀਜਾ ਔਰ ਲੋਕਾਂ ਦੇ ਸਾਥ ਦਾ ਨਤੀਜਾ ਹੈ। ਉਹਨਾਂ ਨੇ ਭਰੋਸਾ ਕੀਤਾ ਮਾਨ ਸਾਹਿਬ ਦੇ ਉੱਪਰ ਔਰ ਆਉਣ ਵਾਲੇ ਇਹ ਸਾਲ 2 ਸਾਲ 'ਚ ਦੇਖੋਗੇ ਤੁਸੀਂ, ਕੋਈ ਕੰਮ ਕਰਾਉਣ ਵਾਲਾ ਰਹਿਣਾ ਹੀ ਨਹੀਂ। ਕਰੋੜਾਂ ਅਰਬਾਂ ਦੇ ਆਪਣੇ ਸ਼ਹਿਰ ਦੇ ਵਿੱਚ ਹੀ ਇੱਥੇ ਅਰਬਾਂ ਦੇ ਕੰਮ ਚੱਲ ਰਹੇ ਆ ਇਸ ਟਾਈਮ ਤੇ। ਇੱਕ ਇੱਕ ਪਿੰਡ ਦੇ ਵਿੱਚ 2-2, 2.5-2.5, 3-3 ਕਰੋੜ ਦੇ ਕੰਮ ਚੱਲ ਰਹੇ ਆ। ਧੂਰੀ ਹਲਕੇ ਦੀਆਂ ਸਾਰੀਆਂ ਸੜਕਾਂ ਨੇ ਤਕਰੀਬਨ, ਉਹ 18 ਫੁੱਟੀਆਂ ਹੋ ਰਹੀਆਂ ਨੇ। ਬਾਕੀ ਪੰਜਾਬ ਦੇ ਵਿੱਚ ਵੀ ਲਗਾਤਾਰ ਹਰ ਹਲਕੇ ਦੇ ਵਿੱਚ ਜੇ ਤੁਸੀਂ ਕਹੋਗੇ, ਹਰ ਕਿਸੇ ਨੂੰ ਲੱਗਦਾ ਸਾਨੂੰ ਵੱਧ ਗ੍ਰਾਂਟਾਂ ਆ ਰਹੀਆਂ ਨੇ, ਦੂਜਿਆਂ ਨੂੰ ਘੱਟ ਆ ਰਹੀਆਂ ਨੇ। ਇਹ ਇਮਾਨਦਾਰੀ ਦਾ ਇੱਕ ਨਤੀਜਾ ਔਰ ਆਉਣ ਵਾਲੇ ਟਾਈਮ 'ਚ ਲੋਕ ਸਾਥ ਦਿੰਦੇ ਰਹਿਣਗੇ ਤੇ ਪੰਜਾਬ ਦਾ ਵਿਕਾਸ ਆ ਜਿਹੜਾ, ਉਹ ਇਸੇ ਤਰੀਕੇ ਨਾਲ ਲੀਹਾਂ ਤੇ ਚੱਲਦਾ ਰਹੇ।